ਮੈਂ ਬਾਬਾ ਜਵੰਦ ਸਿੰਘ ਮੈਮੋਰੀਅਲ ਦਸ਼ਮੇਸ਼ ਕੌਨਵੈਂਟ ਸੀਨੀਅਰ ਸੈਕੰਡਰੀ school Thatta ਦੇ YouTube channel ਉੱਪਰ ਵਿਗਿਆਨੀਆਂ ਦੀ ਜ਼ਿੰਦਗੀ ਬਾਰੇ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰ ਰਹੀ ਹਾਂ, ਤਾਂ ਜੋ ਸਾਡੇ ਸਕੂਲ ਦੇ ਵਿਦਿਆਰਥੀ ਇਹਨਾਂ ਮਹਾਨ ਵਿਗਿਆਨੀਆਂ ਦੇ ਜੀਵਨ ਬਾਰੇ ਜਾਣਕਾਰੀ ਹਾਸਲ ਕਰ ਸਕਣ। ਅਜਿਹਾ ਸਾਡੇ ਸਕੂਲ ਦੇ ਪ੍ਰਬੰਧਕ ਸਰ ਵੱਲੋਂ ਕਰਨ ਲਈ ਸਾਨੂੰ ਪ੍ਰੇਰਿਆ ਗਿਆ ਹੈ। ਉਹਨਾਂ ਦਾ ਮੰਨਣਾ ਹੈ ਕਿ ਬੱਚੇ ਅਜਿਹਾ ਸੁਣ ਅਤੇ ਵੇਖ ਕੇ ਬਹੁਤ ਸਿੱਖਦੇ ਹਨ। ਸਾਡਾ ਇਹ ਯਤਨ ਇਸ ਖੇਤਰ ਵਿੱਚ ਪਹਿਲਕਦਮੀ ਹੈ। ਅੱਜ ਮੈਂ ਤੁਹਾਨੂੰ ਮੈਕਸ ਪਲੈਂਕ ਬਾਰੇ ਦੱਸਣ ਜਾ ਰਹੀ ਹਾਂ। ਮੈਕਸ ਕਾਰਲ ਅਰਨਸਟ ਲੁਡਵਿਗ ਪਲੈਂਕ ਦਾ ਜਨਮ ਕੀਲ, ਜਰਮਨੀ ਵਿੱਚ 23 ਅਪ੍ਰੈਲ 1858 ਨੂੰ ਜੂਲੀਅਸ ਵਿਲਹੇਮ ਅਤੇ ਐਮਾ ਪਲੈਂਕ ਦੇ ਪੁੱਤਰ ਵਜੋਂ ਹੋਇਆ ਸੀ। ਉਸ ਦੇ ਪਿਤਾ ਕੀਲ ਯੂਨੀਵਰਸਿਟੀ ਅਤੇ ਬਾਅਦ ਵਿੱਚ ਗੋਟਿੰਗਨ ਵਿੱਚ ਸੰਵਿਧਾਨਕ ਕਾਨੂੰਨ ਦੇ ਪ੍ਰੋਫੈਸਰ ਸਨ। ਪਲੈਂਕ ਨੇ ਮਿਊਨਿਖ ਅਤੇ ਬਰਲਿਨ ਦੀਆਂ ਯੂਨੀਵਰਸਿਟੀਆਂ ਵਿੱਚ ਪੜ੍ਹਾਈ ਕੀਤੀ, ਜਿੱਥੇ ਉਸ ਦੇ ਅਧਿਆਪਕਾਂ ਵਿੱਚ ਕਿਰਚੌਫ ਅਤੇ ਹੈਲਮਹੋਲਟਜ਼ ਸ਼ਾਮਲ ਹਨ, ਅਤੇ ਉਸ ਨੇ 1869 ਵਿੱਚ ਮਿਊਨਿਖ ਵਿਖੇ ਦਰਸ਼ਨ ਦੀ ਡਾਕਟਰੀ ਪ੍ਰਾਪਤ ਕੀਤੀ। ਉਹ 1880 ਤੋਂ 1885 ਤੱਕ ਮਿਊਨਿਖ ਵਿੱਚ ਪ੍ਰਾਈਵੇਟ ਡੋਜ਼ੈਂਟ ਰਿਹਾ, ਫਿਰ ਕੀਲ ਵਿਖੇ ਸਿਧਾਂਤਕ ਭੌਤਿਕ ਵਿਗਿਆਨ ਦਾ ਐਸੋਸੀਏਟ ਪ੍ਰੋਫੈਸਰ 1919 ਤੱਕ ਰਿਹਾ। ਇਸ ਸਾਲ ਉਹ ਬਰਲਿਨ ਯੂਨੀਵਰਸਿਟੀ ਵਿੱਚ ਕਿਰਚੌਫ ਦੇ ਬਾਅਦ ਪ੍ਰੋਫੈਸਰ ਬਣਿਆ, ਜਿੱਥੇ ਉਹ 1926 ਵਿੱਚ ਆਪਣੀ ਸੇਵਾ ਮੁਕਤੀ ਤੱਕ ਰਿਹਾ। ਬਾਅਦ ਵਿੱਚ ਉਹ ਵਿਗਿਆਨ ਦੇ ਪ੍ਰਚਾਰ ਲਈ ਕੈਸਰ ਵਿਲਹੇਮ ਸੁਸਾਇਟੀ ਦਾ ਪ੍ਰਾਪਤ ਬਣਿਆ, ਜਿਸ ਅਹੁਦੇ ਉੱਤੇ ਉਹ 1937 ਤੱਕ ਰਿਹਾ। ਪ੍ਰਸ਼ੀਅਨ ਅਕੈਡਮੀ ਆਫ਼ ਸਾਇੰਸ ਨੇ ਉਸ ਨੂੰ ਨਿਯੁਕਤ ਕੀਤਾ, 1894 ਵਿੱਚ ਇੱਕ ਮੈਂਬਰ ਅਤੇ 1912 ਵਿੱਚ ਸਥਾਈ ਸਕੱਤਰ। ਪਲੈਂਕ ਦਾ ਸਭ ਤੋਂ ਪਹਿਲਾ ਕੰਮ ਥਰਮੋਡਾਇਨਾਮਿਕਸ ਦੇ ਵਿਸ਼ੇ 'ਤੇ ਸੀ, ਇੱਕ ਦਿਲਚਸਪੀ ਜੋ ਉਸ ਨੇ ਕਿਰਚੌਫ ਦੇ ਅਧੀਨ ਆਪਣੇ ਅਧਿਐਨਾਂ ਤੋਂ ਪ੍ਰਾਪਤ ਕੀਤੀ ਸੀ, ਜਿਸ ਦੀ ਉਸ ਨੇ ਬਹੁਤ ਪ੍ਰਸ਼ੰਸਾ ਕੀਤੀ ਅਤੇ ਆਰ ਕਲੋਜ਼ੀਅਸ ਦੇ ਪ੍ਰਕਾਸ਼ਾਂ ਨੂੰ ਪੜ੍ਹ ਕੇ ਬਹੁਤ ਧਿਆਨ ਦਿੱਤਾ। ਉਸ ਨੇ ਐਂਟਰੋਪੀ, ਥਰਮੋਇਲੈਕਟ੍ਰਿਕ IT ਅਤੇ ਪਤਲੇ ਹੱਲਾਂ ਦੇ ਸਿਧਾਂਤਾਂ 'ਤੇ ਪੇਪਰ ਪ੍ਰਕਾਸ਼ਿਤ ਕੀਤੇ। ਇਸ ਦੇ ਨਾਲ ਹੀ ਰੇਡੀਏਸ਼ਨ ਪ੍ਰਕਿਰਿਆਵਾਂ ਦੀ ਸਮੱਸਿਆਵਾਂ ਨੇ ਵੀ ਉਸ ਦਾ ਧਿਆਨ ਖਿੱਚਿਆ ਅਤੇ ਉਸ ਨੇ ਦਿਖਾਇਆ ਕਿ ਇਹਨਾਂ ਨੂੰ ਕੁਦਰਤ ਵਿੱਚ ਇਲੈਕਟ੍ਰੋਮੈਗਨੈਟ ਮੰਨਿਆ ਜਾਣਾ ਚਾਹੀਦਾ ਹੈ। ਇਹਨਾਂ ਅਧਿਐਨਾਂ ਤੋਂ ਉਸ ਨੂੰ ਪੂਰੀ ਰੇਡੀਏਸ਼ਨ ਦੇ ਸਪੈਕਟ੍ਰਮ ਵਿੱਚ ਊਰਜਾ ਦੀ ਵੰਡ ਦੀ ਸਮੱਸਿਆ ਵੱਲ ਅਗਵਾਈ ਕੀਤੀ ਗਈ ਸੀ। ਤਾਪਮਾਨ ਦੇ ਫੰਕਸ਼ਨ ਵਜੋਂ ਬਲੈਕਬਾਡੀ ਦੁਆਰਾ ਨਿਕਲਣ ਵਾਲੀਆਂ ਊਰਜਾ ਦੀਆਂ ਤਰੰਗ ਲੰਬਾਈਆਂ ਦੀ ਵੰਡ ਦੇ ਪ੍ਰਯੋਗਾਤਮਕ ਨਿਰੀਖਣ ਕਲਾਸੀਕਲ ਭੌਤਿਕ ਵਿਗਿਆਨ ਦੀਆਂ ਭਵਿੱਖਬਾਣੀਆਂ ਨਾਲੋਂ ਭਿੰਨ ਸਨ। ਪਲੈਂਕ ਐਨਰਜੀ ਅਤੇ ਰੇਡੀਏਸ਼ਨ ਦੀ ਬਾਰੰਬਾਰਤਾ ਵਿਚਕਾਰ ਸੰਬੰਧ ਦਾ ਪਤਾ ਲਗਾਉਣ ਦੇ ਯੋਗ ਸੀ। 1900 ਵਿੱਚ ਪ੍ਰਕਾਸ਼ਿਤ ਇੱਕ ਪੇਪਰ ਵਿੱਚ ਉਸਨੇ ਆਪਣੇ ਸੰਬੰਧਾਂ ਉੱਤੇ ਵਿਉਂਤਬੰਦੀ ਦੀ ਘੋਸ਼ਣਾ ਕੀਤੀ। ਇਹ ਇਸ ਕ੍ਰਾਂਤੀਕਾਰੀ ਵਿਚਾਰ 'ਤੇ ਆਧਾਰਿਤ ਸੀ ਕਿ ਇੱਕ ਗੂੰਜਣ ਵਾਲੇ ਦੁਆਰਾ ਉਤਸਰਜਿਤ ਊਰਜਾ ਸਿਰਫ਼ ਵੱਖਰੇ ਮੁੱਲਾਂ ਜਾਂ ਕੁਆਂਟਾ ਨੂੰ ਲੈ ਸਕਦੀ ਹੈ।
ਫ੍ਰੀਕੁਐਂਸੀ ਮਿਊ ਦੇ ਰੈਜ਼ੋਨੇਟਰ ਲਈ ਊਰਜਾ h ਮਿਊ ਹੈ, ਜਿੱਥੇ h ਇੱਕ ਯੂਨੀਵਰਸਲ ਸਥਿਰ ਹੈ ਜਿਸ ਨੂੰ ਹੁਣ ਪਲੈਂਕ ਦਾ ਸਥਿਰ ਕਿਹਾ ਜਾਂਦਾ ਹੈ। ਇਹ ਨਾ ਸਿਰਫ਼ ਪਲੈਂਕ ਦਾ ਸਭ ਤੋਂ ਮਹੱਤਵਪੂਰਨ ਕੰਮ ਸੀ, ਸਗੋਂ ਭੌਤਿਕ ਵਿਗਿਆਨ ਦੇ ਇਤਿਹਾਸ ਵਿੱਚ ਇੱਕ ਮੋੜ ਵੀ ਸੀ। ਖੋਜ ਦੀ ਮਹੱਤਤਾ ਕਲਾਸੀਕਲ ਭੌਤਿਕ ਵਿਗਿਆਨ ਉੱਤੇ ਉਸ ਦੇ ਦੂਰਗਾਮੀ ਪ੍ਰਭਾਵ ਦੇ ਨਾਲ ਪਹਿਲਾਂ ਤਾਂ ਪ੍ਰਸ਼ੰਸਾ ਨਹੀਂ ਕੀਤੀ ਗਈ ਸੀ। ਹਾਲਾਂਕਿ, ਇਸ ਦੀ ਵੈਧਤਾ ਦੇ ਸਬੂਤ ਹੌਲੀ-ਹੌਲੀ ਭਾਰੀ ਹੁੰਦੇ ਗਏ, ਕਿਉਂਕਿ ਇਸ ਦੀ ਵਰਤੋਂ ਨੇ ਨਿਰੀਖਣ ਕੀਤੇ ਵਰਤਾਰੇ ਅਤੇ ਕਲਾਸੀਕਲ ਥਿਊਰੀ ਵਿਚਕਾਰ ਬਹੁਤ ਸਾਰੀਆਂ ਮਤਭੇਦਾਂ ਦਾ ਕਾਰਨ ਬਣਦਾ ਹੈ। ਇਹਨਾਂ ਐਪਲੀਕੇਸ਼ਨਾਂ ਅਤੇ ਵਿਕਾਸਾਂ ਵਿੱਚ ਆਇਨਸਟਾਈਨ ਦੁਆਰਾ ਫੋਟੋਇਲੈਕਟ੍ਰਿਕ ਪ੍ਰਭਾਵ ਦੀ ਵਿਆਖਿਆ ਦਾ ਜ਼ਿਕਰ ਕੀਤਾ ਜਾ ਸਕਦਾ ਹੈ। ਕੁਆਂਟਮ ਥਿਊਰੀ 'ਤੇ ਪਲੈਂਕ ਦਾ ਕੰਮ, ਜਿਵੇਂ ਕਿ ਇਹ ਜਾਣਿਆ ਗਿਆ ਸੀ, ਕਿ ਅਨਾਲੇਨ ਡੇਰ ਫਿਜ਼ਿਕਸ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀ। ਉਸ ਦੇ ਕੰਮ ਦਾ ਸਾਰ ਦੋ ਕਿਤਾਬਾਂ ਥਰਮੋਡਾਇਨਾਮਿਕਸ 1897 ਅਤੇ ਥਿਊਰੀ ਡੇ ਵਾਰਮੇਟਲੁੰਗ 1906 ਵਿੱਚ ਦਿੱਤਾ ਗਿਆ ਹੈ। ਉਹ 1926 ਵਿੱਚ ਰਾਇਲ ਸੁਸਾਇਟੀ ਦੀ ਵਿਦੇਸ਼ੀ ਮੈਂਬਰਸ਼ਿਪ ਲਈ ਚੁਣਿਆ ਗਿਆ ਸੀ, ਜਿਸ ਨੂੰ 1928 ਵਿੱਚ ਸੁਸਾਇਟੀ ਦੇ ਕੋਪਲੇ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਸੀ। ਪਲੈਂਕ ਨੇ ਜਰਮਨੀ ਵਿੱਚ ਨਾਜ਼ੀ ਸਰਕਾਰ ਦੇ ਸਮੇਂ ਦੌਰਾਨ ਆਪਣੇ ਜੀਵਨ ਵਿੱਚ ਇੱਕ ਦੁਖਦਾਈ ਅਤੇ ਦੁਖਦਾਈ ਦੌਰ ਦਾ ਸਾਹਮਣਾ ਕੀਤਾ, ਜਦੋਂ ਉਸਨੇ ਆਪਣੇ ਦੇਸ਼ ਵਿੱਚ ਰਹਿਣਾ ਆਪਣਾ ਫਰਜ਼ ਸਮਝਿਆ ਪਰ ਸਰਕਾਰ ਦੀਆਂ ਕੁਝ ਨੀਤੀਆਂ ਦਾ ਖੁੱਲ੍ਹੇਆਮ ਵਿਰੋਧ ਕੀਤਾ, ਖਾਸ ਤੌਰ 'ਤੇ ਅੱਤਿਆਚਾਰ ਦੇ ਸਬੰਧ ਵਿੱਚ। ਯੁੱਧ ਜੰਗ ਦੇ ਆਖਰੀ ਹਫ਼ਤਿਆਂ ਵਿੱਚ ਉਸਦਾ ਘਰ ਬੰਬਾਰੀ ਨਾਲ ਤਬਾਹ ਹੋਣ ਤੋਂ ਬਾਅਦ ਉਸਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹ ਨਾ ਸਿਰਫ਼ ਆਪਣੀਆਂ ਖੋਜਾਂ ਦੇ ਮਹੱਤਵ ਲਈ ਸਗੋਂ ਉਸਦੇ ਮਹਾਨ ਨਿੱਜੀ ਗੁਣਾਂ ਲਈ ਆਪਣੇ ਸਾਥੀਆਂ ਦੁਆਰਾ ਸਤਿਕਾਰਿਆ ਜਾਂਦਾ ਸੀ। ਉਹ ਇੱਕ ਪ੍ਰਤਿਭਾਸ਼ਾਲੀ ਧੁਨਵਾਦਕ ਵੀ ਸੀ। ਕਿਹਾ ਜਾਂਦਾ ਹੈ ਕਿ ਇੱਕ ਸਮੇਂ ਸੰਗੀਤ ਨੂੰ ਕੈਰੀਅਰ ਮੰਨਿਆ ਜਾਂਦਾ ਸੀ। ਪਲੈਂਕ ਦਾ ਦੋ ਵਾਰ ਵਿਆਹ ਹੋਇਆ ਸੀ। ਆਪਣੀ ਨਿਯੁਕਤੀ ਤੋਂ ਬਾਅਦ 1885 ਵਿੱਚ ਆਪਣੇ ਜੱਦੀ ਸ਼ਹਿਰ ਕੀਲ ਵਿੱਚ ਐਮਰੀਟਸ ਪ੍ਰੋਫੈਸਰ ਨਾਲ ਆਪਣੇ ਬਚਪਨ ਦੀ ਇੱਕ ਦੋਸਤ ਮੈਰੀ ਮਰਕ ਨਾਲ ਵਿਆਹ ਕਰਵਾ ਲਿਆ। ਉਸ ਦੀ 1909 ਵਿੱਚ ਮੌਤ ਹੋ ਗਈ। ਉਸਨੇ ਆਪਣੀ ਚਚੇਰੀ ਭੈਣ ਮਾਰਗਾ ਵਾਨ ਹੋਸਲੀਨ ਨਾਲ ਦੁਬਾਰਾ ਵਿਆਹ ਕਰਵਾ ਲਿਆ। ਉਸਦੇ ਤਿੰਨ ਬੱਚੇ ਜਵਾਨੀ ਵਿੱਚ ਹੀ ਮਰ ਗਏ। ਉਹ ਦੋ ਪੁੱਤਰਾਂ ਨੂੰ ਛੱਡ ਗਿਆ। ਉਸ ਨੂੰ ਇੱਕ ਨਿੱਜੀ ਦੁਖਾਂਤ ਦਾ ਸਾਹਮਣਾ ਕਰਨਾ ਪਿਆ ਜਦੋਂ ਉਹਨਾਂ ਵਿੱਚੋਂ ਇੱਕ ਨੂੰ 1944 ਵਿੱਚ ਹਿਟਲਰ ਦੀ ਹੱਤਿਆ ਕਰਨ ਦੀ ਅਸਫਲ ਕੋਸ਼ਿਸ਼ ਵਿੱਚ ਉਸਦੇ ਹਿੱਸੇ ਦੀ ਫਾਂਸੀ ਦਿੱਤੀ ਗਈ ਸੀ। 4 ਅਕਤੂਬਰ 1947 ਨੂੰ ਗੋਟਿੰਗਨ ਵਿਖੇ ਉਸ ਦੀ ਮੌਤ ਹੋ ਗਈ। ਮੈਂ ਤੁਹਾਨੂੰ ਇਸ ਵੀਡੀਓ ਦਾ ਇੰਗਲਿਸ਼ ਵਰਜਨ ਵਿੱਚ ਜਲਦੀ ਹੀ YouTube 'ਤੇ ਅਪਲੋਡ ਕਰਾਂਗੀ।